ਹਾਂਜੀ ਦੋਸਤੋ, ਸਵਾਗਤ ਹੈ YouTube channel ਤੇ। ਲਓ ਜੀ, ਆਪਾਂ ਲੱਗਿਆ ਜੀ ਸਮਾਨ ਪਾਉਣ, ਤਿਆਰੀ ਕਰਤੀ ਜੀ, ਸਾਗਟ ਸੂਟ ਲਾ ਤੇ 5 ਇੰਚੀ ਮਾਲ ਆ। ਆਇਆ ਵੀ ਝੋਟਿਆ, ਪਾ ਹੱਥ ਉਧਰ ਆ ਜਾ।
ਮਿਹਰ ਕਰਤੀ ਬਾਬੇ ਨੇ, ਮਿਹਰ ਕਰਤੀ ਮਿਹਰ।
ਓ ਬਾਈ ਵਾਹ, ਕਰਦਾ ਈ ਉਹ ਤਾਂ ਕਰਦਾ ਬਾਈ। ਅੱਜ ਕਰਤੀ ਬਾਬੇ ਨੇ ਮਿਹਰ। ਬੋਰ ਹੋ ਗਿਆ ਬਾਈ ਦਾ, ਸਾਡੇ ਛੋਟੇ ਬਚੀ ਦਾ ਬੋਰ ਹੋ ਗਿਆ ਜੀ। ਅੱਜ ਖੁਸ਼ ਲੱਗਦਾ ਏ, ਅੱਜ ਪਤਾ ਨਹੀਂ ਕੀ ਖਵਾਊਗਾ।
ਓ ਬਾਬਿਆ।
ਆ ਚੜਾਈ ਆ। ਓਏ ਚੱਕ ਲੈ ਦੀ ਨਾਲੇ ਓਏ। ਪੋਲਾ ਜਿਹਾ ਹੱਥ ਨਾ ਪਾ ਇਹਨੂੰ। ਐ
ਓ ਬਾਬੇ, ਓ ਜਾਲੀ ਆ ਗਈ।
ਜਾਲੀ ਆ ਗਈ। ਖਿੱਚ ਲਿਆ ਕਰੋ ਆ ਮੇਰੇ ਦੁਕਾਨ। ਆ ਦੇਖ ਲਾ, ਚੱਲ ਰਹੀ। ਹਾਂ ਮਰਾ, ਤੂੰ ਹੀ ਛੇੜੀ ਜਾਂਦਾ, ਕਦੇ ਕੁਛ ਤੋੜਦਾ ਨਾ ਕਦੇ ਕੁਛ। ਪਹਿਲਾਂ ਸਾਗੜ ਤੋੜਦਾ ਇਹਨੇ।
ਓ ਚਲੋ ਉਸਨੇ ਫੜਾ ਦੋ ਜੀ।
ਸੋਚਣ ਫੜਾਉਣੀਏ।
ਬਾਬਾ ਉਹੀ ਹੱਥ ਫੇਰੀ ਜਾਂਦਾ।
ਬਾਲੇ ਗੱਬੇ ਨੇ ਓਏ, ਬਾਲੇ ਗੱਬੇ। ਹਾਂ ਵੀ ਕੱਢਤਾ ਸਰਾਖ ਜਿਹਾ ਕੱਢਤਾ।
ਭੀੜੀ ਬੜੀ ਆ।
ਤੋੜੇਗਾ।
ਅੱਖ ਚ ਨਾ ਕਰਦੀ ਬਾਬੇ।
ਲਾ ਦਾ ਰਿਵਟ।
ਓ ਪਾਣ
ਉਹ ਸਾਰਾ ਟੱਬਰ ਹੀ ਪੈ ਗਿਆ ਓਏ। ਓਏ ਨਾ, ਓਏ ਨਾ। ਖਿੱਚ ਲਓ, ਖਿੱਚ ਲਓ ਕੰਮ ਨੂੰ।
ਓ ਕਾਕੇ, ਤੂੰ ਕੰਮ ਕਰ ਰਿਹਾ?
ਹੈਲੋ, ਹਾਲੇ ਐ ਲਵੇੜ ਦਵਾਂ ਐ।
ਓ ਕਰ ਲਿਆ ਕਰ ਕੋਈ ਕੰਮ, ਤੂੰ ਵੀ ਕਰ ਲਿਆ ਕਰ। ਓਏ ਕੰਮ ਕਰ ਲੈ ਓਏ ਕਾਕਿਆ, ਓਏ ਕਾਕਿਆ ਕੰਮ ਕਰ ਲੈ ਓਏ।
ਬਾਬਾ।
ਕੱਪੜਾ ਲਈ ਬੈਠਾ ਗਰਮੀ ਪੂੰਝਣ ਨੂੰ।
ਕੱਪੜਾ ਕੰਮ ਨੂੰ ਆ।
ਦੀਦੀ ਡੱਬੀ ਹੈ, ਡੱਬੀ ਲਾਈ ਨਹੀਂ ਮੈਨੂੰ ਲੱਗਦਾ।
ਦੇਖੀ ਲੱਗੀ। ਉਹ ਆ ਗਈ ਸੀ।
ਉਹ ਐਂਡ ਕੈਪ ਜਾ ਜਿਹੜੀ ਕੌਲੀ ਜੀ ਲਿਆਂਦੀ ਸੀ।
ਕੜੀ ਚੌਲ ਵਾਲੀ।
ਕੜੀ, ਆਹੋ ਕੜੀ ਚੌਲ ਵਾਲੀ।
ਲਾ ਦੀ ਸੀ।
ਲਾ ਦੀ।
ਤੇਰੀ ਪੱਲੀ ਪਾੜ ਗਈ।
ਕੜੀ ਚੌਲ ਵਾਲੀ ਹੈ ਜੀ। ਮਾਲ ਲਾਤਾ ਲਵੇ ਆਪਾਂ ਨੇ, 320 ਫੁੱਟ ਮਾਲ ਪੈ ਗਿਆ ਜੀ। ਆਹ ਰਹਿ ਗਏ ਪੈਪ, ਇਹ ਵੀ ਪਾ ਦਈਏ ਜੀ ਫਿਰ ਹੁਣ।
ਮਾਰ ਕੇ
ਲੈ ਵੀ ਚੱਲ ਵੀ ਝੋਟਿਆ ਦੱਬ।